ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਲੈ ਕੇ ਆਏ ਹਾਂ Satvanti naar ਸਟੋਰੀ ਦਾ ਦੂਜਾ ਭਾਗ। ਪਹਿਲਾ ਭਾਗ ਤੁਸੀਂ ਸੁਣ ਹੀ ਲਿਆ ਹੋਗਾ, ਹੁਣ ਦੇਖਦੇ ਹਾਂ ਦੂਜਾ ਭਾਗ ਹੈ ਤੁਹਾਨੂੰ ਕਿੰਨਾ ਕੁ ਪਸੰਦ ਆਉਂਦਾ। ਗੱਲ ਆਪਣੀ ਸਟੋਰੀ ਦੀ ਪਹੁੰਚੀ ਸੀ ਇੱਥੇ ਵੀ ਸ਼ੇਰ ਖਾਨ ਹੁੰਦਾ ਜਿਹੜਾ, ਉਹ ਆਪ ਦੀਆਂ ਸਾਰੀਆਂ ਗੱਲਾਂ ਬਾਤਾਂ ਇਕੱਠੀਆਂ ਕਰਕੇ ਲੈ ਜਾਂਦਾ ਦਰਬਾਰ ਦੇ ਵਿੱਚ। ਉੱਥੇ ਜਾ ਕੇ ਦੱਸਦਾ, ਰਾਜਾ ਦਰਬਾਰ ਲੱਗਿਆ ਹੁੰਦਾ ਵੀ ਐਂ ਭਾਈ ਮੈਂ ਗਿਆ, ਇੰਨਾ ਉੱਥੇ ਰਿਹਾ, ਆਹ ਉਹਦੀ ਤਲਵਾਰ ਹੈਗੀ ਪਿਰਥੀ ਸਿੰਘ ਦੀ, ਇੰਨੇ ਉਹਦੇ ਕੇਸ ਲੰਬੇ ਐ, ਇੰਨੇ ਫਲਾਨੇ ਜਗ੍ਹਾ 'ਤੇ ਉਹਦੇ ਨਿਸ਼ਾਨ ਹੈਗੇ। ਪਿਰਥੀ ਸਿੰਘ ਨੂੰ ਸੁਣ ਕੇ ਗੱਲਾਂ ਪਸੀਨਾ ਆ ਜਾਂਦਾ। ਉਹ ਸੋਚਦਾ ਵੀ ਇਹ ਗੱਲ ਬਣ ਕੀ ਗਈ। ਉਹਨੂੰ ਯਕੀਨ ਵੀ ਨਹੀਂ ਆਉਂਦਾ ਅੰਦਰੋਂ ਅੰਦਰ ਹੀ ਤੇ, ਪਰ ਜੋ ਸਾਰੀਆਂ ਗੱਲਾਂ ਸੱਚ ਦੱਸਦਾ, ਯਕੀਨ ਮੰਨੇ ਤੋਂ ਬਿਨਾਂ ਹੋਰ ਕਰੇ ਵੀ ਕੀ। ਉਹ ਕਹਿੰਦਾ ਵੀ ਉਦੋਂ ਸਮਾਂ ਇਹੋ ਜਿਹਾ ਸੀਗਾ, ਐ ਨਹੀਂ ਸੀ ਵੀ ਅੱਜ ਕੱਲ੍ਹ ਤਾਂ ਮੁੱਕਰ ਜੇ ਅਗਲਾ ਵੀ ਗੱਲ ਝੂਠ ਹੈ ਇਹ। ਉਹ ਕਹਿੰਦਾ ਵੀ ਇਹ ਗੱਲ ਵੀ ਮਹਾਰਾਜ ਸੱਚ ਹੈ। ਰਾਜੇ ਨੂੰ ਕਹਿੰਦਾ ਵੀ ਮੇਰਾ ਸਿਰ ਕਲਮ ਕਰ ਦਿਓ। ਰਾਜਾ ਕਹਿੰਦਾ ਵੀ ਤੂੰ ਇੱਕ ਵਾਰ ਇਹ ਸੋਚ ਲਾ, ਇੱਕ ਵਾਰ ਇਹ ਸੋਚ ਵੀ ਤੂੰ ਆਪਣੀ ਪਤਨੀ ਨੂੰ ਮਿਲਣਾ ਚਾਹੁੰਦਾ? ਉਹ ਕਹਿੰਦਾ ਹਾਂ, ਮੈਂ ਇੱਕ ਵਾਰੀ ਮਿਲਣਾ ਚਾਹੁੰਦਾ ਵੀ ਮੈਂ ਭਾਵੇਂ ਉਹਦੇ ਮੂੰਹ 'ਤੇ ਜਾ ਕੇ ਉਹਨੂੰ ਫਟਕਾਰ ਪਾ ਕੇ ਆਵਾਂ ਵੀ ਇਹ ਤੂੰ ਮਤਲਬ ਕੁਛ ਵੀ ਮੈਂ ਬੁਰਾ ਭਲਾ ਉਹਨੂੰ ਬੋਲ ਕੇ ਆਉਣਾ ਚਾਹੁੰਦਾ ਗਾ, ਵੀ ਮੈਂ ਜਾਣਾ ਚਾਹੁੰਦਾ। ਰਾਜਾ ਕਹਿੰਦਾ ਵੀ ਇੱਕ ਆਪਦੀ ਥਾਂ 'ਤੇ ਬੰਦਾ ਛੱਡ ਕੇ ਜਾ, ਜੇ ਤੂੰ ਨਾ ਆਇਆ ਵੀ ਸਿਰ ਵੱਟੇ ਸਿਰ ਦੇਣਾ ਪਊਗਾ, ਅਸੀਂ ਉਹਦਾ ਸਿਰ ਲਵਾਂਗੇ। ਹੁਣ ਜਦੋਂ ਇਹੋ ਜਿਹੀ ਗੱਲ ਹੁੰਦੀ ਹੈ ਵੀ ਸਿਰ ਵੱਟੇ ਸਿਰ ਲਿਆ ਜਾਊਗਾ ਜੇ ਨਾ ਆਇਆ, ਫਿਰ ਛੇਤੀ ਛੇਤੀ ਕੌਣ ਖੜ੍ਹਦਾ? ਸਭ ਭੱਜ ਜਾਂਦੇ ਛੱਡ ਕੇ। ਇੱਕ ਅਲੀ ਸ਼ੇਰ ਖਾਨ ਨਾਂ ਦਾ ਬਜ਼ੁਰਗ ਹੁੰਦਾ ਖਾਨ, ਉਹਦੀ ਬਹਾਦਰੀ ਦਾ ਕਾਇਲ ਹੁੰਦਾ। ਉਹ ਖੜ੍ਹਾ ਹੋਇਆ, ਕਹਿੰਦਾ ਮਹਾਰਾਜ ਮੈਂ ਇਹਦੀ ਬਹਾਦਰੀ ਤੋਂ ਕਾਇਲ ਹਾਂ, ਇਹ ਜੇ ਨਾ ਆਇਆ ਤਾਂ ਮੈਂ ਸਿਰ ਦੇਊਂ ਆਪਦਾ। ਉਹਨੇ ਇਹਦੀ ਗਵਾਹੀ ਭਰੀ ਭਾਈ ਆਪ ਉਹ ਓਨਾ ਚਿਰ, ਕਹਿੰਦਾ ਮੈਨੂੰ ਅੰਦਰ ਕਰੋ।
ਚਲੋ ਪਿਰਥੀ ਸਿੰਘ ਜਾਂਦਾ ਹੈ, ਜਾਂਦਾ ਪੂਰੇ ਗੁੱਸੇ ਦੇ ਵਿੱਚ। ਜਾ ਕੇ ਜਦੋਂ ਉੱਥੇ ਪਤਾ ਲੱਗਦਾ, ਦਾਸੀਆਂ ਉਹਨੂੰ ਦੱਸਦੀਆਂ ਵੀ ਰਾਣੀ ਨੂੰ ਵੀ ਪਿਰਥੀ ਸਿੰਘ ਜੀ ਆਏ ਹੈ, ਮਤਲਬ ਵੀ ਬਹੁਤ ਗੁੱਸੇ ਦੇ ਵਿੱਚ ਹੈ। ਉਹ ਸੋਚਦੀ ਹੈ ਕਿਸੇ ਪਾਸੇ ਕੋਈ ਜੰਗ ਜੁੰਗ ਲੱਗਣਾ ਹੋਊ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਊਗੀ, ਤੇ ਚਲੋ ਮੈਂ ਆਰਤੀ ਦਾ ਥਾਲ ਲੈ ਕੇ ਜਾਂਦੀ ਹਾਂ ਤੇ ਅੱਧਾ ਗੁੱਸਾ ਤਾਂ ਮੈਨੂੰ ਹੱਸਦੀ ਨੂੰ ਦੇਖ ਕੇ ਚਾਨਣ ਦੇ ਵਿੱਚ ਊਈਂ ਠੰਡਾ ਹੋ ਜੂ ਉਹਦਾ। ਆਰਤੀ ਦਾ ਜੋ ਥਾਲ ਲੈ ਕੇ ਜਾਂਦੀ ਹੈ, ਉਹ ਭਾਈ ਲੱਤ ਮਾਰ ਕੇ ਮੂਧੀ ਮਾਰ ਦਿੰਦਾ ਥਾਲੀ, ਤੇ ਉਹ ਉਹਨੂੰ ਕਹਿੰਦਾ ਵੀ ਮੈਂ ਇਹ ਸੋਚ ਵੀ ਨਹੀਂ ਸੀ ਸਕਦਾ ਵੀ ਤੂੰ ਇੰਨੀ ਬਦਕਾਰ ਹੋਵੇਂਗੀ, ਮੇਰੇ ਹੀ ਦੁਸ਼ਮਣ ਦੇ ਨਾਲ ਤੂੰ ਇਹ ਕੰਮ ਕਰੇਂਗੀ। ਸਾਰੀਆਂ ਅਦਾਵਾਂ ਉਹਨੇ ਇਸ ਤਰ੍ਹਾਂ ਦੱਸੀਆਂ ਇਹ ਗੱਲਬਾਤ। ਸਾਰੇ ਭਰੇ ਦਰਬਾਰ ਦੇ ਵਿੱਚ ਮੈਨੂੰ ਧਰਤੀ ਨੇ ਥਾਂ ਨਹੀਂ ਦਿੱਤਾ ਥੱਲੇ ਲੁਕਣ ਨੂੰ। ਤੇ ਧੱਕਾ ਦੇ ਕੇ ਉਹਨੂੰ ਸਿੱਟ ਦਿੰਦਾ ਰਾਣੀ ਨੂੰ। ਜਦੋਂ ਰਾਣੀ ਕੁਛ ਬੋਲਣ ਲੱਗਦੀ ਹੈ, ਉਹ ਖਾਮੋਸ਼ ਕਰਾ ਦਿੰਦਾ ਬੋਲ ਕੇ। ਰਾਣੀ ਦੇ ਸਾਹ ਸੱਤ ਖਤਮ ਹੋ ਜਾਂਦੇ ਉਸ ਟਾਈਮ ਵੀ ਇਹ ਗੱਲ ਕੀ ਬਣ ਗਈ, ਵੀ ਏਡਾ ਇਲਜ਼ਾਮ ਮੇਰੇ ਤੇ ਲੱਗ ਕਿਵੇਂ ਗਿਆ। ਪਿਰਥੀ ਸਿੰਘ ਮੁੜ ਜਾਂਦਾ ਉਹਨੇ ਪੈਰੀਂ। ਰਾਣੀ ਕਿਰਨਮਈ ਇੱਕ ਖੁਦਦਾਰ ਹੁੰਦੀ ਹੈ ਔਰਤ। ਉਹ ਸੋਚਦੀ ਹੈ ਵੀ ਇਹ ਗੱਲ ਕੀ ਬਣੀ। ਉਹ ਜਲਦੀ ਦੇ ਨਾਲ ਹੀ ਫੈਸਲਾ ਲੈਂਦੀ ਹੈ। ਫੈਸਲਾ ਲੈ ਕੇ ਉਹ ਕਹਿੰਦੀ ਹੈ ਵੀ ਘੋੜਾ ਲਿਆਓ, ਪਿਰਥੀ ਸਿੰਘ ਦੀ ਵਰਦੀ ਲਿਆਓ, ਉਹਦੀ ਪਗੜੀ ਲਿਆਓ, ਉਹ ਤਿਆਰ ਹੋ ਕੇ ਉਸ ਤਰ੍ਹਾਂ ਸ੍ਰੀ ਸਾਹਿਬ ਲੈ ਕੇ ਆਓ। ਤਿਆਰ ਹੋ ਕੇ ਮਤਲਬ ਉਹ ਸੈਨਾਪਤੀ ਦੇ ਰੂਪ ਦੇ ਵਿੱਚ ਤਿਆਰ ਹੋ ਜਾਂਦੀ ਹੈ। ਫਿਰ ਉਹ ਜਾਂਦੀ ਹੈ, ਉਹਨੂੰ ਰੋਕਦੀਆਂ ਵੀ ਦਾਸੀਆਂ ਵੀ ਤੁਸੀਂ ਇਕੱਲੇ ਹੋ, ਵੀ ਇਕੱਲੀ ਔਰਤ ਦਾ ਵੀ ਇਸ ਤਰ੍ਹਾਂ ਜਾਣਾ ਇੰਨਾ ਲੰਮਾ ਸਫ਼ਰ ਵੀ ਠੀਕ ਨਹੀਂ। ਉਹ ਕਹਿੰਦੀ ਨਹੀਂ, ਹੁਣ ਮੈਨੂੰ ਜਾਣਾ ਪੈਣਾ। ਉਹ ਚੜ੍ਹਦੀ ਆ ਘੋੜੇ ਤੇ ਸਵਾਰ ਹੋ ਕੇ, ਦੇਖਣ ਵਾਲੇ ਨੂੰ ਲੱਗਦਾ ਵੀ ਸੋਹਣਾ ਸੁਨੱਖਾ ਗੱਭਰੂ ਆ ਕੋਈ। ਜਾਂਦੀ ਜਾਂਦੀ ਨੂੰ ਦੇਖ ਲਓ ਸ਼ਾਮ ਹੋ ਜਾਂਦੀ ਹੈ। ਦਿੱਲੀ ਦੇ ਨੇੜੇ ਜਾ ਕੇ ਇੱਕ ਟਿੱਲਾ ਆਉਂਦਾ ਜੋਗੀਆਂ ਦਾ, ਉੱਥੇ ਜਾ ਕੇ ਉਹ ਪਾਣੀ ਮੰਗਦੀ ਹੈ ਉਤਰ ਕੇ। ਉਸ ਜੋਗੀ ਵੀ ਸੋਚਦੇ ਆ ਵੀ ਇਹ ਸੈਨਾਪਤੀ ਗੱਭਰੂ ਜਵਾਨ ਮੁੰਡਾ ਇੱਥੇ ਕਿਵੇਂ ਆ ਗਿਆ। ਚਲੋ ਪਾਣੀ ਮੰਗਦੀ ਹੈ, ਪਾਣੀ ਪਿਆਉਂਦੇ ਆ।
ਪਾਣੀ ਪਿਆਉਂਦੇ ਆ ਜਦੋਂ, ਉਦੋਂ ਬਾਅਦ ਉਹ ਰੈਸਟ ਕਰਨ ਵਾਸਤੇ 2 ਮਿੰਟ ਬਹਿੰਦੀ ਆ, ਉਹ ਬਹਾਉਂਦੇ ਆ ਉਹਨੂੰ ਵੀ ਇੱਥੇ ਬਹਿ ਜਾਓ ਭਾਈ। ਫਿਰ ਉਹ ਉਹਨਾਂ ਨੂੰ ਕਹਾਣੀ ਦੱਸਦੀ ਹੈ ਵੀ ਮੈਂ ਕੋਈ ਗੱਭਰੂ ਨਹੀਂ ਗਾ, ਵੀ ਮੈਂ ਇੱਕ ਔਰਤ ਐ, ਮੈਂ ਪ੍ਰਿਥੀ ਸਿੰਘ ਦੀ ਪਤਨੀ ਐ, ਵੀ ਆਹ ਕਹਾਣੀ ਹੋਈ ਹੈਗੀ ਅਤੇ ਉਹ ਕਹਾਣੀ ਦੇ ਪਿੱਛੇ ਮੈਂ ਆਈ ਐ, ਵੀ ਮੈਂ ਉੱਥੇ ਜਾਣਾ, ਵੀ ਮੇਰੀ ਤੁਸੀਂ ਹੈਲਪ ਕਰੋ। ਉਹ ਕਹਿੰਦੇ ਵੀ ਅਸੀਂ ਤਾਂ ਹੁਣ ਕੀ ਹੈਲਪ ਕਰ ਸਕਦੇ ਹਾਂ, ਅਸੀਂ ਤਾਂ ਜੋਗੀ ਹੁੰਦੇ ਹਾਂ, ਅਸੀਂ ਤਾਂ ਬੀਨ ਵਜਾ ਕੇ ਅਲਖ ਜਗਾਉਂਦੇ ਹਾਂ, ਇਹੀ ਕਰ ਸਕਦੇ ਹਾਂ। ਫਿਰ ਉਹ ਕਹਿੰਦੀ ਮੈਨੂੰ ਬੀਨ ਸਿਖਾਓ। ਉਹਦੇ ਦਿਮਾਗ ਦੇ ਵਿੱਚ ਆਇਆ ਬੀਨ ਸਿੱਖ ਲਈਏ। ਉਹ ਕਹਿੰਦੇ ਵੀ ਬੀਨ ਸਿੱਖਣਾ ਇਹ ਐਡੀ ਛੋਟੀ ਗੱਲ ਨਹੀਂ ਵੀ ਹੁਣ ਤੈਨੂੰ ਅੱਜ ਹੀ ਬੀਨ ਸਿਖਾ ਦਈਏ, ਤੜਕੇ ਤੂੰ ਵਜਾ ਦੇ। ਕਹਿੰਦੀ ਤੁਸੀਂ ਮੈਨੂੰ ਸਿਖਾਓ, ਮੈਂ ਕੋਸ਼ਿਸ਼ ਕਰਕੇ ਦੇਖਦੀ ਹਾਂ। ਚਲੋ ਉਹਨਾਂ ਨੇ ਸਿਖਾਈ। ਜਦੋਂ ਕਿਰਨਮਈ ਨੇ ਮੂੰਹ ਦੇ ਉੱਤੇ ਆਪਦੇ ਬੀਨ ਲਾਈ, ਐਸੀ ਬੀਨ ਵੱਜੀ ਅਤੇ ਜੋਗੀ ਵੀ ਦੰਗ ਰਹਿ ਗਏ ਵੀ ਆਹ ਕੀ ਕਮਾਲ ਹੋ ਗਿਆ। ਚਲੋ ਉਹਨਾਂ ਦੀ ਤਿਆਰੀ ਹੋ ਗਈ, ਦੂਜੇ ਦਿਨ ਜਾ ਕੇ ਉਹ ਉੱਥੇ ਅਲਖ ਜਗਾਉਂਦੇ ਆ। ਕਹਿੰਦੇ ਆ ਵੀ ਜਦੋਂ ਉਹ ਮੋੜ ਦਿੰਦੇ ਆ ਉਹਨਾਂ ਨੂੰ ਵੀ ਅਸੀਂ ਉਹ ਨਹੀਂ ਕਰਦੇ, ਵੀ ਉਹ ਕਹਿੰਦੇ ਵੀ ਤੁਸੀਂ ਜਾਓ ਤਾਂ ਸਹੀ, ਵੀ ਅਸੀਂ ਅਲਖ ਜਗਾਉਣੀ ਆ ਰਾਜੇ ਦੇ, ਅਸੀਂ ਰਾਜੇ ਨੂੰ ਖੁਸ਼ ਕਰਨਾ ਹੈਗਾ, ਅਸੀਂ ਬੀਨ ਇਹੋ ਜਿਹੀ ਬਣਾਵਾਂਗੇ, ਇਹੋ ਜਿਹੇ ਮਤਲਬ ਤੁਹਾਨੂੰ ਰਾਗ ਸੁਣਾਵਾਂਗੇ, ਅਸੀਂ ਤਾਨਸੈਨ ਨੂੰ ਵੀ ਮਾਤ ਪਾ ਦਿਆਂਗੇ। ਉਹ ਫਿਰ ਅੰਦਰ ਫੇਰ ਸੁਨੇਹਾ ਲੈ ਕੇ ਜਾਂਦੇ ਆ ਦਰਬਾਨ ਹੁੰਦੇ ਆ ਜਿਹੜੇ। ਉਹ ਰਾਜਾ ਮਨ੍ਹਾ ਕਰਨ ਦਾ ਵੀ ਮੇਰਾ ਇੰਨਾ ਪਿਆਰਾ ਸੈਨਾਪਤੀ ਅੱਜ ਉਹਦਾ ਸਿਰ ਲਹਿਣਾ ਹੈਗਾ, ਵੀ ਮੈਂ ਇਹ ਇਸ ਤਰ੍ਹਾਂ ਦੇ ਗਾਉਣ ਵਜਾਉਣ ਕਿਵੇਂ ਉਹ ਕਰਾਂ। ਬੀਰਬਲ ਕਹਿੰਦਾ ਵੀ ਪਰਮਾਤਮਾ ਨੇ ਜੋ ਅੱਜ ਦੇ ਦਿਨ ਭੇਜੇ ਹੈ, ਇੱਕ ਨਵੇਂ ਬੰਦੇ ਹੈਗੇ, ਵੀ ਕੋਈ ਗੱਲ ਹੀ ਹੋਊ, ਪਰਮਾਤਮਾ ਦਾ ਇਹਦੇ ਵਿੱਚ ਕੋਈ ਰਾਜ ਹੋਊਗਾ, ਵੀ ਤੁਸੀਂ ਉਹਨਾਂ ਨੂੰ ਬੁਲਾਓ, ਵੀ ਮੇਰਾ ਤਾਂ ਇਹੀ ਰਾਏ ਹੈ। ਭਾਈ ਉਹ ਜਾਂਦੇ ਹੈ, ਬੁਲਾ ਲੈਂਦੇ ਆ ਅੰਦਰ ਉਹਨਾਂ ਨੂੰ, ਦਰਬਾਰ ਲੱਗ ਜਾਂਦਾ ਸਾਰਾ। ਜਦੋਂ ਬੀਨ ਵਜਾਉਂਦੇ ਹੈ ਤਾਂ ਇਹੋ ਜਿਹੀ ਬੀਨ ਵੱਜਦੀ ਹੈ ਅਤੇ ਰਾਜਾ ਅਕਬਰ ਹੁੰਦਾ ਜਿਹੜਾ, ਉਹ ਮਤਲਬ ਮੰਤਰ ਮੁਗਧ ਹੋ ਜਾਂਦਾ।
ਉਹ ਸੋਚਦਾ, ਉਹਦਾ ਮਤਲਬ ਜਿਹੜਾ ਇੰਨਾ ਬੈਰਾਗ ਆਇਆ ਹੁੰਦਾ ਜਾਂ ਕਿਵੇਂ, ਉਹ ਇੱਕ ਪਲ ਉਹਦਾ ਦਿਮਾਗ ਤੋਂ ਲਹਿ ਜਾਂਦਾ, ਜਿਹੜਾ ਪਿਰਥੀ ਸਿੰਘ ਵਾਲਾ ਆਇਆ ਹੁੰਦਾ ਵੀ ਮੇਰਾ ਅਜੀਜ਼ ਅੱਜ ਜਾਣ ਵਾਲਾ ਹੈ। ਇੰਨਾ ਰਾਗ ਉਹਨੂੰ ਪਿਆਰਾ ਲੱਗਦਾ। ਫਿਰ ਉਹ ਤਾਨਸੈਨ ਬੈਠਾ ਹੁੰਦਾ, ਉਹ ਵੀ ਸੋਚਦਾ ਵੀ ਇਹ ਕਿਹੜਾ ਰਾਗ ਇਹਨਾਂ ਨੇ ਛੇੜਤਾ, ਵੀ ਉਹਨੂੰ ਵੀ ਇੰਨੀ ਸਮਝ ਨਹੀਂ ਲੱਗੀ, ਇੰਨਾ ਪਿਆਰਾ ਰਾਗ ਵੱਜਿਆ। ਅਤੇ ਫਿਰ ਰਾਜਾ ਬਾਅਦ ਦੇ ਵਿੱਚ ਖੁਸ਼ ਹੋ ਕੇ ਪੁੱਛਦਾ ਵੀ ਤੁਸੀਂ ਮੰਗੋ, ਕੀ ਕੁਛ ਮੰਗਦੇ ਹੋ, ਮੈਂ ਤੁਹਾਡੇ ਬਹੁਤ ਮਤਲਬ ਖੁਸ਼ ਹਾਂ ਇਸ ਤੋਂ ਜੋ ਮੈਨੂੰ ਰਾਗ ਸੁਣਾਇਆ, ਤੁਸੀਂ ਜੋ ਕੁਛ ਮੰਗਣਾ ਮੰਗੋ। ਰਾਣੀ ਕਿਰਨਮਈ ਨੇ ਕੀ ਕਰਿਆ, ਫਿਰ ਆਪਣੀ ਪੱਗ ਸਿਰ ਤੋਂ ਲਾਹੀ, ਜੋਗੀਆਂ ਵਾਲਾ ਭੇਸ ਸੀ ਜਿਹੜਾ, ਕੇਸ ਖੋਲ੍ਹ ਲਏ, ਜੋਗੀਆਂ ਵਾਲਾ ਲਾਹ ਕੇ ਉਹ ਚੋਲਾ ਆਪਣੇ ਔਰਤ ਦੇ ਪਹਿਰਾਵੇ ਵਿੱਚ ਹੇਠਾਂ ਤੋਂ ਔਰਤ ਦਾ ਪਹਿਰਾਵਾ ਨਿਕਲਿਆ ਅਤੇ ਲੋਕ ਆਸੇ ਪਾਸੇ ਦੇਖਦੇ ਹੈ ਵੀ ਇਹ ਕੀ ਚੀਜ਼ ਹੈ, ਵੀ ਇਹ ਇੱਕ ਬੁੜੀ ਹੈ, ਪਹਿਲਾਂ ਬੰਦਾ ਸੀ, ਜੋਗੀ ਸੀਗਾ, ਕੀ ਕਹਾਣੀ ਬਣੂਗੀ, ਉਤਸੁਕਤਾ ਹੁੰਦੀ ਹੈ ਸਭ ਨੂੰ। ਉਹ ਕਿਹਾ ਵੀ ਸ਼ੇਰ ਖਾਨ ਜਿਹੜਾ ਤੇਰਾ ਸੈਨਾਪਤੀ ਹੈ, ਉਹ ਮੇਰੇ ਤੋਂ ਨਾਲੇ ਤਾਂ ਪੈਸੇ ਲੈ ਆਇਆ, ਨਾਲੇ 3 ਮਹੀਨੇ ਮੇਰੇ ਨਾਲ ਸੰਗ ਕਰਕੇ ਆਇਆ, ਮੇਰੇ ਪੈਸੇ ਵਾਪਸ ਦੇਣ ਆਇਆ ਨਹੀਂ, ਕਹਿੰਦਾ ਸੀ ਮੈਂ ਦੇ ਜੂੰਗਾ, ਅਤੇ ਉਹ ਮੈਨੂੰ ਪੈਸੇ ਦਵਾਓ ਅਤੇ ਨਾਲੇ ਵੀ ਉਹਨੂੰ ਇਹ ਸਜ਼ਾ ਦਿਓ ਵੀ ਮਤਲਬ ਇਹ ਜ਼ਬਰਦਸਤੀ ਮੇਰੇ ਤੋਂ ਪੈਸੇ ਲੈ ਕੇ ਆਇਆ, ਵੀ ਉਹ ਮੇਰੇ ਮੋੜੇ ਨਹੀਂ, ਕਿਉਂ ਨਹੀਂ ਮੋੜਦਾ। ਉਹ ਕਹਿੰਦਾ ਵੀ ਰਾਜਾ ਕਹਿੰਦਾ ਇਹ ਕਿਵੇਂ ਹੋ ਸਕਦਾ, ਉਹ ਪੈਸਾ ਤੇਰੇ ਤੋਂ ਕਿਵੇਂ ਮੰਗ ਸਕਦਾ, ਪੈਸੇ ਦੀ ਉਹਨੂੰ ਇੱਥੇ ਘਾਟ ਨਹੀਂ, ਮੇਰੇ ਤੋਂ ਮੰਗ ਲਏ। ਉਹ ਕਹਿੰਦੀ ਬੁਲਾਓ ਉਹਨੂੰ। ਜਦੋਂ ਉਹਨੂੰ ਬੁਲਾਇਆ ਗਿਆ, ਉਹ ਕਹਿੰਦਾ ਰਾਜੇ ਨੂੰ ਵੀ ਮਹਾਰਾਜ ਇਹ ਝੂਠ ਬੋਲਦੀ ਹੈ, ਮੈਂ ਤੈਨੂੰ ਅੱਜ ਤੱਕ ਦੇਖਿਆ ਨਹੀਂ, ਮੈਂ ਤੈਨੂੰ ਜਾਣਦਾ ਨਹੀਂ। ਰਾਣੀ ਕਿਰਨਮਈ ਕਹਿੰਦੀ ਤੂੰ ਸੋਚ ਲੈ, ਮੈਂ ਸਾਬਤ ਕਰ ਸਕਦੀ ਹਾਂ। ਉਹ ਕਹਿੰਦਾ ਵੀ ਸਾਬਤ ਕਰੋ। ਰਾਜਾ ਵੀ ਕਹਿੰਦਾ ਸਾਬਤ ਕਰੋ। ਕਹਿੰਦਾ ਵੀ ਜੇ ਇਹਨੇ ਮੈਨੂੰ ਅੱਜ ਤੱਕ ਦੇਖਿਆ ਨਹੀਂ, ਮੇਰੇ ਕੋਲੇ ਗਿਆ ਨਹੀਂ, ਫਿਰ ਇਹ ਤੋਂ ਸਹੁੰ ਖਵਾਈ ਜਾਵੇ ਕੁਰਾਨ ਦੀ। ਕੁਰਾਨ ਪਾਕ ਲਿਆਂਦੀ ਗਈ, ਉਹ ਤੋਂ ਸਹੁੰ ਖਵਾਈ ਗਈ। ਜੋ ਮੁੱਲਾ ਵਗੈਰਾ ਕੁਛ ਵੀ ਹੁੰਦੇ ਆ ਉਹਨਾਂ ਦੇ ਧਰਮ 'ਚ, ਉਹਨਾਂ ਕੁਰਾਨ ਲੈ ਕੇ ਆਏ, ਸਹੁੰ ਖਵਾਈ ਗਈ ਦਰਬਾਰ ਦੇ ਵਿੱਚ। ਸਹੁੰ ਖਾਣ ਤੋਂ ਬਾਅਦ ਫਿਰ ਉਹਨੂੰ ਕਿਰਨਮਈ ਨੇ ਸਵਾਲ ਕੀਤਾ ਜਦੋਂ ਤੂੰ ਮੈਨੂੰ ਜਾਣਦਾ ਨਹੀਂ, ਮੇਰੇ ਕੋਲੇ ਰਹਿ ਕੇ ਨਹੀਂ ਆਇਆ, ਤਾਂ ਮੇਰੇ ਨਿਸ਼ਾਨਾਂ ਬਾਰੇ ਕਿਵੇਂ ਪਤਾ ਲੱਗਿਆ, ਮੇਰੀਆਂ ਅਦਾਵਾਂ ਬਾਰੇ ਕਿਵੇਂ ਪਤਾ ਲੱਗਿਆ, ਤੇ ਮੇਰੀ ਕਿਰਪਾਨ ਹੈ ਜਿਹੜੀ ਮੇਰੇ ਪਤੀ ਦੀ, ਉਹ ਤੂੰ ਕਿਵੇਂ ਲੈ ਕੇ ਆਇਆ? ਮੈਂ ਕਿਰਨਮਈ ਹੈ ਪ੍ਰਿਥੀ ਸਿੰਘ ਦੀ ਪਤਨੀ। ਸਾਰਿਆਂ ਦੇ ਹੋਸ਼ ਉੱਡ ਜਾਂਦੇ ਆ ਵੀ ਆਹ ਕੀ ਕਹਾਣੀ ਬਣ ਗਈ। ਸ਼ੇਰ ਖਾਨ ਨੂੰ ਵੀ ਹੁਣ ਪਤਾ ਲੱਗ ਜਾਂਦਾ, ਫਸ ਗਿਆ ਸ਼ੇਰ ਖਾਨ ਨੂੰ, ਉਹਦੀ ਗ੍ਰਿਫਤਾਰ ਕਰ ਲੈਂਦਾ ਅਕਬਰ, ਗ੍ਰਿਫਤਾਰ ਕਰ ਲੈਂਦਾ ਤੇ ਉਹ ਤੋਂ ਪੁੱਛਿਆ ਗਿਆ ਵੀ ਕੀ ਗੱਲ ਬਣੀ, ਕਿਵੇਂ ਤੂੰ ਇਹ ਕਹਾਣੀਆਂ ਮਤਲਬ ਘੜੀਆਂ, ਕਿਵੇਂ ਲਿਆਂਦੀਆਂ ਇਹ ਉਹ ਨਿਸ਼ਾਨੀਆਂ ਵਗੈਰਾ। ਉਹਨੇ ਸਾਰੀ ਗੱਲ ਫਿਰ ਹੁਣ ਦੱਸਣੀ ਪੈਣੀ ਸੀ ਇਹਨੂੰ। ਜਿਵੇਂ ਕਹਿੰਦੇ ਹੁੰਦੇ ਆ ਡਰ ਮੂਹਰੇ ਭੂਤ ਨੱਚਦੇ ਆ, ਸਾਰੀਆਂ ਗੱਲਾਂ ਉਹਨੇ ਦਬਾ ਦਬ ਫਿਰ ਕੱਢਤੀਆਂ ਅੰਦਰੋਂ ਵੀ ਮੈਂ ਤਾਂ ਐਂ ਕਰਿਆ ਗਾ। ਉਹਨੂੰ ਭਾਈ ਸੁਨੇਹਾ ਭੇਜਿਆ ਗਿਆ ਵੀ ਰਾਜੇ ਦੇ ਦਰਬਾਰ ਦੇ ਵਿੱਚ ਤੈਨੂੰ ਸੱਦਿਆ, ਇਨਾਮ ਦੇਣਾ, ਵੀ ਸ਼ੇਰ ਖਾਨ ਨੇ ਸੁਨੇਹਾ ਭੇਜਿਆ। ਉਹਨੇ ਤਾਂ ਆਪਦਾ ਲਾਲ ਲਸ਼ਕਰ ਹੋਰ ਵੀ ਇਕੱਠਾ ਕਰ ਲਿਆ, ਆਂਢੀ ਗੁਆਂਢੀ ਰਿਸ਼ਤੇਦਾਰ, ਵੀ ਆਪਾਂ ਨੂੰ ਪਤਾ ਨਹੀਂ ਕਿੰਨੇ ਕੁ ਇਨਾਮ ਮਿਲਣਗੇ, ਵੀ ਆਪਾਂ ਚਲੋ ਚੱਲਦੇ ਆਂ। ਉਹ ਨੇੜੇ ਜਿਹੇ ਜਾ ਕੇ ਪਤਾ ਲੱਗਿਆ ਵੀ ਇਹ ਤਾਂ ਗੱਲ ਐਂ ਹੈ ਵੀ ਰਾਜੇ ਨੇ ਸਜ਼ਾ ਦੇਣੀ ਹੈ ਇਹਨੇ, ਵੀ ਐਂ ਝੂਠ ਮਾਰ ਕੇ ਐਂ ਕਰਿਆ ਗਾ। ਤੇ ਸਿਪਾਹੀਆਂ ਨੇ ਉਹਨੂੰ ਤਾਂ ਵੇਖ ਲਾ ਫੜ ਲਿਆ, ਗ੍ਰਿਫਤਾਰ ਕਰ ਲਿਆ, ਕਿਉਂ ਉਹੀ ਚਾਹੀਦੀ ਸੀ ਉਹਨਾਂ ਨੂੰ ਤਾਂ। ਬਾਕੀ ਜਿਹੜੇ ਦਬਾ ਦਬ ਉਤਰ ਕੇ ਭੱਜ ਗਏ ਮਾਰ ਕੇ ਛਾਲਾਂ ਗੱਡਿਆਂ 'ਚੋਂ। ਜਿਵੇਂ ਉਹ ਕੇਰਾਂ ਮੈਂ ਪੁਰਾਣੇ ਕਵੀਸ਼ਰਾਂ ਦੀ ਕਹਾਣੀ ਜ਼ਿਆਦਾ ਮਤਲਬ ਸੁਣਦਾ ਰਿਹਾ ਹੈਗਾ, ਉਹਨਾਂ ਦੇ ਵਿੱਚੋਂ ਹੀ ਹੋ ਸਕਦਾ ਕੋਈ ਵਿੱਚੋਂ ਰਹਿ ਵੀ ਗਿਆ ਹੋਵੇ ਕੁਛ ਨਾ ਕੁਛ। ਕੇਰਾਂ ਭੀਮ ਸੈਨ ਦੀ ਪਾਂਡਵਾਂ ਦੀ ਕਹਾਣੀ ਸੁਣਾ ਰਹੇ ਸੀਗੇ। ਉਹ ਗੱਲ ਇਸ ਤਰ੍ਹਾਂ ਬਣਾਉਂਦੇ ਹੁੰਦੇ ਆ ਜਿਹੜੇ ਕਵੀਸ਼ਰ ਹੁੰਦੇ ਆ, ਕਹਿੰਦੇ ਵੀ ਜਦੋਂ ਹਾਥੀ ਸੀਗਾ ਜਿਹੜਾ, ਇੱਕ ਜਗ੍ਹਾ 'ਤੇ ਹਾਥੀ ਆਉਂਦਾ ਵੀ ਉਹ ਸ਼ਰਾਬ ਪਿਆਈ ਹੁੰਦੀ ਆ ਉਹਨੂੰ, ਉਹ ਬਹੁਤ ਮਤਲਬ ਤੰਗ ਕਰੀ ਜਾਂਦਾ ਲੋਕਾਂ ਨੂੰ, ਲੋਕਾਂ ਦੇ ਘਰ ਢਾਹੀ ਜਾਂਦਾ ਹੈ, ਬੰਦਿਆਂ ਨੂੰ ਜ਼ਖਮੀ ਕਰੀ ਜਾਂਦਾ ਹੈ। ਅਤੇ ਭੀਮ ਸੈਨ ਭੰਡਾਰੀ ਬਣਿਆ ਹੁੰਦਾ ਵਿਰਾਟਪੁਰੀ ਦੇ ਵਿੱਚ, ਉਹਨੂੰ ਲੈ ਕੇ ਜਾਂਦੇ ਹੈ। ਕਹਿੰਦੇ ਜਦੋਂ ਭੀਮ ਸੈਨ ਨੂੰ ਬੁਲਾ ਕੇ ਉਹਨੂੰ ਕਿਹਾ ਵੀ ਤੂੰ ਇਹਨੂੰ ਫੜ ਕੇ ਠੀਕ ਕਰ, ਭੀਮ ਸੈਨ ਅੰਦਰ ਉਤਰਦਾ ਜਦੋਂ ਬਗਲ ਦੇ, ਜਿਹੜੇ ਬਗਲ ਦੇ ਵਿੱਚ ਉਹ ਭੱਜਿਆ ਫਿਰਦਾ ਹੁੰਦਾ, ਲੋਕ ਕੰਧਾਂ 'ਤੇ ਬੈਠੇ ਦੇਖਦੇ ਆ ਵੀ ਇਹਦੀ ਮੌਤ ਆ ਗਈ ਭੰਡਾਰੀ ਦੀ। ਕਵੀਸ਼ਰ ਨੇ ਕਿਹਾ ਇੰਨੇ ਢੰਗ ਨਾਲ, ਕਹਿੰਦਾ ਜਦੋਂ ਸੁੰਡ ਫੜ ਕੇ ਉਹਦੇ ਸੁੰਡ 'ਤੇ ਮਾਰੇ ਦੋ ਤਿੰਨ ਮੁੱਕੇ ਦੱਬ ਦੱਬ ਕੇ, ਕਹਿੰਦਾ ਜਿਹੜੇ ਮਾੜੇ ਦਿਲ ਵਾਲੇ ਸੀ ਅੱਧੇ ਤਾਂ ਧੜਕ ਧੜਕ ਕੇ ਕੰਧਾਂ ਤੋਂ ਪਿੱਛੇ ਡਿੱਗ ਪਏ।
ਉਸ ਗੱਲ ਵਾਂਗੂ ਛਾਲਾਂ ਮਾਰ ਮਾਰ ਕੇ ਅੱਧੇ ਤਾਂ ਡਿੱਗਦੇ ਢਹਿੰਦੇ ਭੱਜ ਗਏ ਉਹ ਠਗਣੀ ਦੇ ਕੋਲੋਂ। ਠਗਣੀ ਗ੍ਰਿਫਤਾਰ ਕਰ ਲਈ, ਠਗਣੀ ਨੂੰ ਵੀ ਜੇਲ੍ਹ 'ਚ ਕਰਤਾ ਤੇ ਪਿਰਥੀ ਸਿੰਘ ਨੂੰ ਬੁਲਾ ਕੇ ਪੁੱਛਿਆ ਵੀ ਹੁਣ ਇਹਨੂੰ ਕੀ ਸਜ਼ਾ ਦਿੱਤੀ ਜਾਵੇ। ਪਿਰਥੀ ਸਿੰਘ ਕਹਿੰਦਾ ਵੀ ਜਿਹੜਾ ਜ਼ਬਾਨ ਤੋਂ ਬੰਦਾ ਮਰ ਗਿਆ, ਉਹ ਮੇਰੇ ਵਾਸਤੇ ਮਰ ਗਿਆ, ਮੈਂ ਇਹਨੂੰ ਛੱਡਤਾ ਆਪਦੇ ਦਿਮਾਗ 'ਚੋਂ ਤੇ ਇਹਨੂੰ ਕੁਛ ਮੇਰੇ ਬੰਨਿਓਂ ਛੱਡਤਾ ਮੈਂ ਆਪ, ਤੁਸੀਂ ਕੁਛ ਮਰਜ਼ੀ ਕਰੋ। ਰਾਜਾ ਕਹਿੰਦਾ ਵੀ ਐਂ ਤਾਂ ਹੋ ਨਹੀਂ ਸਕਦਾ ਵੀ ਦੇਖਣ ਵਾਲਾ ਸਾਰਾ ਜਿਹੜਾ ਰਾਜ ਹੈ ਮੇਰਾ ਸੋਚੂਗਾ ਵੀ ਆਪਦਾ ਰਾਜ ਸਾਲਾ ਸੀਗਾ ਵੀ ਉਹਨੂੰ ਛੱਡਤਾ। ਉਹ ਕਹਿੰਦੇ ਵੀ ਇਹਦੇ ਛਿੱਤਰਾਂ ਦਾ ਹਾਰ ਪਾ ਕੇ ਇਹਨੂੰ ਸ਼ਹਿਰ ਦੇ ਵਿੱਚ ਫੇਰਿਆ ਜਾਵੇ। ਛਿੱਤਰਾਂ ਦਾ ਹਾਰ ਪਾ ਕੇ ਸ਼ਹਿਰ ਦੇ ਵਿੱਚ ਫੇਰਨ ਲੱਗੇ। ਜਦੋਂ ਕਹਾਣੀ ਦਾ ਅਕਬਰ ਦੀ ਰਾਣੀ ਨੂੰ ਪਤਾ ਲੱਗਿਆ ਵੀ ਮੇਰੇ ਭਰਾ ਨੇ ਆਹ ਇਸ ਤਰ੍ਹਾਂ ਕੰਮ ਕੀਤਾ ਹੈ, ਤਾਂ ਅਕਬਰ ਦੀ ਘਰ ਵਾਲੀ ਨੇ ਇੱਕ ਚੌਂਕ ਦੇ ਵਿੱਚ ਜਾ ਕੇ, ਜਿੱਥੋਂ ਦੀ ਉਹ ਲੰਘ ਰਹੇ ਸੀ, ਉਹਦਾ ਸਿਰ ਲਾਹਤਾ ਆਪਦੇ ਭਰਾ ਦਾ। ਇਸ ਤਰ੍ਹਾਂ ਉਹਦਾ ਅੰਤ ਹੋਇਆ। ਪਿਰਥੀ ਸਿੰਘ ਫੇਰ ਵੀ ਮੰਨ ਨਹੀਂ ਸੀ ਰਿਹਾ ਵੀ ਇਹ ਜਿਵੇਂ ਮੈਨੂੰ ਇਹਨੇ ਧੋਖਾ ਦਿੱਤਾ ਹੈ, ਇੱਥੇ ਰਾਜੇ ਨੂੰ ਤੇ ਲੋਕਾਂ ਨੂੰ ਵੀ ਧੋਖਾ ਦੇਤਾ ਹੋਊਗਾ, ਵੀ ਇਹ ਮਤਲਬ ਉਹਨੂੰ ਹਜੇ ਸਹੀ ਨਹੀਂ ਸੀ ਮੰਨਦਾ। ਪਹਿਲਾਂ ਜਿਵੇਂ ਪੁਰਾਣੇ ਲੋਕ ਨਹੀਂ ਸੀ ਮੰਨਦੇ, ਸੌ ਸੌ ਤਰ੍ਹਾਂ ਦੀ ਪ੍ਰੀਖਿਆ ਲੈਂਦੇ ਸੀਗੇ। ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਜਿਹੜਾ ਇਹਨੂੰ ਉਹ ਕਰਦੇ ਆਂ, ਆਪਾਂ ਬਾਗ ਆਪਣਾ ਹਰਾ ਕਰਕੇ ਦੇਖਦੇ ਆਂ, ਤੈਨੂੰ ਕਲੀਅਰ ਹੋ ਜਾਊਗਾ ਇਹ ਗੱਲ ਵੀ। ਜਦੋਂ ਕੁੜੀ ਤੋਂ, ਛੋਟੀ ਤੋਂ, 7 ਸਾਲ ਦੀ ਕੁੜੀ ਤੋਂ ਸੂਤ ਕਤਾਇਆ, ਘੜੇ ਦੇ ਗਲ 'ਤੇ ਬੰਨ੍ਹ ਕੇ ਧਾਗਾ, ਉਹ ਧਾਗਾ ਪਾਣੀ ਨਾਲ ਘੜਾ ਭਰ ਕੇ ਫਿਰ ਉਹ ਉਹਦੇ ਨਾਲ ਉਹਨੂੰ ਨਵ੍ਹਾਇਆ ਗਿਆ। ਉਹ ਪਾਣੀ ਜਿਹੜਾ ਮਤਲਬ ਪਾਸੇ 'ਤੇ ਇਕੱਠਾ ਕਰਿਆ ਗਿਆ ਕਾਸੇ ਦੇ ਵਿੱਚ, ਉਹ ਪਾਣੀ ਛਿੜਕਿਆ ਬਾਗ ਦੇ ਵਿੱਚ, ਬਾਗ ਹਰਿਆ ਭਰਿਆ ਹੋ ਗਿਆ। ਫਿਰ ਉਸ ਤੋਂ ਬਾਅਦ ਭਾਈ ਉਹ ਰਾਣੀ ਕਿਰਨਮਈ ਤੇ ਪਿਰਥੀ ਚੰਦ ਮਿਲੇ। ਤੇ ਇਹ ਕਹਾਣੀ ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗੀ ਹੋਊ। ਜਿਸ ਤਰ੍ਹਾਂ ਦਾ ਤੁਹਾਡਾ ਕੋਈ ਰਿਸਪੌਂਸ ਆਇਆ ਸਾਰੇ ਵੀਰਾਂ ਭੈਣਾਂ ਦਾ, ਉਸ ਤਰ੍ਹਾਂ ਤੁਹਾਨੂੰ ਅੱਗੇ ਕੋਈ ਨਾ ਕੋਈ ਹੋਰ ਵੀ ਕਹਾਣੀ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।